ਹੈਲੋ ਦੋਸਤੋ, ਮੈਂ ਤੁਹਾਡਾ ਆਪਣਾ doctor Sunil Kumar Garg, Education Hub Ambe Institute Mansa ਤੇ ਪਟਿਆਲਾ। ਬੱਚੇ, ਅੱਜ ਅਸੀਂ ਬਹੁਤ ਹੀ ਇੰਪੋਰਟੈਂਟ ਟੌਪਿਕ ਲੈ ਕੇ ਆਏ ਹੈਗੇ, ਜਿਹੜੀ ਅਸੀਂ ਕਾਲੀ ਖੰਘ ਪਰਟਿਊਸਿਸ ਬਾਰੇ ਅਸੀਂ ਡਿਟੇਲ ਦੇ ਵਿੱਚ ਗੱਲ ਕਰਾਂਗੇ ਬੇਟਾ। ਉਸ ਤੋਂ ਪਹਿਲਾਂ ਅਸੀਂ ਪੰਜਾਬ ਦੇ ਬਾਰੇ ਪੂਰੀ ਜਾਣਕਾਰੀ ਵੀ ਦੱਸਾਂਗੇ। ਪੰਜਾਬ ਦੇ ਵਿੱਚ ਜਿਹੜੇ ਇੰਪੋਰਟੈਂਟ ਐਮ ਸੀ ਕਿਊ ਬੇਟਾ ਤੁਹਾਨੂੰ ਐਮ ਸੀ ਕਿਊ ਰੂਪ ਦੇ ਵਿੱਚ ਤੁਹਾਨੂੰ ਆਣਗੇ ਬੇਟਾ। ਆਪਣੇ ਕੋਲ ਛੱਤੀ ਸੈਂਤੀ ਪੁਆਇੰਟ ਹੈਗੇ ਹੈਗੇ ਇਹ ਬੇਟਾ ਇੱਕ ਪੀ ਸੀ ਐਸ ਅਫਸਰ ਦੇ ਵੱਲੋਂ ਹੀ ਬੇਟਾ ਤਿਆਰ ਕੀਤੇ ਗਏ ਨੇਗੇ। ਅਤੇ ਬੇਟਾ ਇਹ ਸਾਰੇ ਦੇ ਸਾਰੇ ਐਮ ਸੀ ਕਿਊ ਬਹੁਤ ਇੰਪੋਰਟੈਂਟ ਹੈ, ਜਿਹੜੇ ਤੁਹਾਨੂੰ ਪੇਪਰ ਦੇ ਵਿੱਚ ਪੁੱਛੇ ਜਾਣਗੇ। ਅਤੇ ਬੇਟਾ ਇਹਨਾਂ ਬਾਰੇ ਜਾਣਕਾਰੀ ਦਵਾਂਗੇ ਪੂਰੀ ਡਿਟੇਲ ਦੇ ਵਿੱਚ। ਅਤੇ ਉਸ ਤੋਂ ਪਹਿਲਾਂ ਬੇਟਾ ਜੇਕਰ ਇੱਕ ਜਾਣਕਾਰੀ ਹੋਰ ਬੇਟਾ, ਜਿਹੜੇ ਬੱਚੇ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ, ਬੈਲ ਆਈਕਨ ਬਟਨ ਦਬਾ ਲੈਣ, ਨਾਲ ਹੀ ਵੀਡੀਓ ਨੂੰ ਸ਼ੇਅਰ ਕਰ ਦੇਣ ਉਹਨਾਂ ਬੱਚਿਆਂ ਤੱਕ ਜੋ ਪੈਰਾਮੈਡੀਕਲ ਐਗਜ਼ਾਮ ਦੀ ਤਿਆਰੀ ਕਰ ਰਹੇ ਨੇ, ਏ ਐਨ ਐਮ ਦੀ, M P H W female ਦੀ, ਜੀ ਐਨ ਐਮ ਦੀ, M P H W male ਦੀ ਤਿਆਰੀ ਕਰ ਰਹੇ ਨੇ। ਅਤੇ ਬੇਟਾ ਉਹ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨੰਬਰ ਨਾਲ ਸੰਪਰਕ ਕਰਕੇ ਆਪਣੀ ਔਨਲਾਈਨ ਕੋਚਿੰਗ ਲੈ ਸਕਦੇ ਨੇ। ਬੇਟਾ ਜਿਹੜਾ M P H W female ਦਾ ਪੇਪਰ ਹੈਗਾ, ਉਹ ਆਪਾਂ ਨੂੰ ਪਤਾ ਹੈਗਾ ਬਹੁਤ ਜਲਦੀ ਹੀ ਨੌ ਤਰੀਕ ਨੂੰ ਹੋਣ ਜਾ ਰਿਹਾ, ਤਾਂ ਅੱਜ ਦੋ ਤਰੀਕ ਹੈ ਬੇਟਾ ਅਤੇ ਹਫਤਾ ਇੱਕ ਰਹਿ ਗਿਆ ਗਾ। ਇੱਕ ਹਫਤੇ ਦੀ ਬੇਟਾ ਜੇਕਰ ਤੁਸੀਂ ਔਨਲਾਈਨ ਕੋਚਿੰਗ ਲੈਣੀ ਹੈ ਅਤੇ ਨਾਲ ਹੀ ਬਹੁਤ ਹੀ ਵਧੀਆ ਤਰੀਕੇ ਨਾਲ ਬਣੇ ਹੋਏ ਨੋਟਸ ਲੈਣੇ ਆ, ਤਾਂ ਤੁਸੀਂ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨੰਬਰ 'ਤੇ Google Pay ਕਰਕੇ ਬੇਟਾ, ਜੇ ਤਾਂ ਇਕੱਲੇ ਨੋਟਸ ਲੈਣੇ ਆ ਤਾਂ ਤੁਸੀਂ ਪੰਜ ਸੌ ਰੁਪਇਆ ਪੇ ਕਰਨਾ ਹੈਗਾ। ਜੇਕਰ ਤੁਸੀਂ ਔਨਲਾਈਨ ਕੋਚਿੰਗ ਲੈਣੀ ਹੈ ਤਾਂ ਤੁਸੀਂ ਇੱਕ ਹਜ਼ਾਰ ਰੁਪਇਆ ਪੇ ਕਰਨਾ ਹੈਗਾ। Google Pay ਬੇਟਾ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨੰਬਰ 'ਤੇ। ਜੇ ਇਕੱਲੇ ਨੋਟਸ ਲੈਣੇ ਆ ਤਾਂ ਸਿਰਫ ਪੰਜ ਸੌ ਰੁਪਇਆ, ਅਤੇ ਜੇਕਰ ਤੁਸੀਂ ਔਨਲਾਈਨ ਕੋਚਿੰਗ ਨਾਲ ਲੈਣੀ ਹੈ, ਨੋਟਸ ਪਲੱਸ ਔਨਲਾਈਨ ਕੋਚਿੰਗ ਇੱਕ ਹਫਤੇ ਦੀ, ਉਹਦੇ ਵਿੱਚ ਤੁਸੀਂ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨੰਬਰ 'ਤੇ ਇੱਕ ਹਜ਼ਾਰ ਰੁਪਇਆ ਬੇਟਾ ਪੇ ਕਰਨਾ ਹੈਗਾ ਅਤੇ ਉਹਦਾ ਸਕਰੀਨਸ਼ੋਟ ਚੁਰਾਨਵੇਂ ਛੇ ਸੌ ਅੱਸੀ ਉਨਾਸੀ ਛੇ ਸੌ ਅੱਸੀ ਨੰਬਰ 'ਤੇ, ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨੰਬਰ 'ਤੇ ਸੈਂਡ ਕਰ ਦੇਣਾ ਹੈਗਾ ਅਤੇ ਤੁਹਾਨੂੰ ਔਨਲਾਈਨ ਕੋਚਿੰਗ ਹੈ ਜਿਹੜੀ ਪਲੱਸ ਨੋਟਸ ਮਿਲ ਜਾਣਗੇ। ਅਤੇ ਬੇਟਾ ਚੈਨਲ ਨੂੰ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਿਓ ਅਤੇ ਚੈਨਲ ਨੂੰ ਬੇਟਾ ਜੁਆਇਨ ਕਰਨਾ ਵੀ ਨਾ ਭੁੱਲਿਓ। ਜੁਆਇਨ ਕਰਨ ਦਾ ਫਾਇਦਾ ਕੀ ਹੋਣਾ ਬੇਟਾ? ਥੱਲੇ ਬਿਲਕੁਲ ਇੱਕ ਜੇ ਬੇਟਾ ਤੁਸੀਂ ਨੋਟ ਕਰ ਲਓ, ਜੇ ਓ I N ਕਰਕੇ ਬੇਟਾ ਜੁਆਇਨ ਕਰ, ਜੁਆਇਨ ਦੀ ਆਪਸ਼ਨ ਆ ਰਹੀ ਹੈ। ਜੁਆਇਨ ਕਰਕੇ ਬੇਟਾ ਤੁਸੀਂ ਕੀ ਕਰ, ਤੁਹਾਨੂੰ ਬੈਨੀਫਿਟ ਕੀ ਹੋਏਗਾ? ਤੁਹਾਨੂੰ ਬੈਨੀਫਿਟ ਹੋਏਗਾ ਜੁਆਇਨ ਕਰਕੇ ਜਿਹੜੀਆਂ ਵੀਡੀਓ YouTube channel ਨੇ ਮੇਰੀਆਂ ਹਾਈਡ ਕੀਤੀਆਂ ਹੋਈਆਂ ਇੰਪੋਰਟੈਂਟ ਵੀਡੀਓ ਹੈ, ਜਿਹੜੀਆਂ M P H W male female, ਆਪਣੇ ਕੋਲ ਸਟਾਫ ਨਰਸ, ਵਾਰਡ ਅਟੈਂਡੈਂਟ, ਕਿਸੇ ਵੀ ਪੈਰਾਮੈਡੀਕਲ ਐਗਜ਼ਾਮ ਦੇ ਵਿੱਚ ਇੰਪੋਰਟੈਂਟ ਐਮ ਸੀ ਕਿਊ ਹੈਗੇ ਹੈਗੇ ਜਿਹੜੇ ਕਰਵਾਏ ਹੋਏ ਨੇਗੇ, ਅਕਸਰ ਪੁੱਛੇ ਜਾਂਦੇ ਨੇ। ਇਹ ਇੱਥੋਂ ਤੱਕ ਕਿ ਪੁਰਾਣੇ ਪੇਪਰ ਵੀ ਬੇਟਾ ਉਹਦੇ ਵਿੱਚ ਸੋਲਵ ਕਰਵਾਏ ਹੋਏ ਨੇਗੇ।
ਜਿੰਨੇ ਵੀ ਪੁਰਾਣੇ ਪੇਪਰ ਹੈ, ਚਾਹੇ ਉਹ M P H W male ਦਾ, ਚਾਹੇ M P H W female ਦਾ, ਚਾਹੇ ਸਟਾਫ ਨਰਸ ਦਾ ਪੇਪਰ ਹੈ, ਉਹ ਸੋਲਵ ਕਰਵਾਏ ਹੋਏ ਨੇ ਬੇਟਾ। ਉਹ ਤੁਹਾਨੂੰ ਦਿਖਾਈ ਦੇਣੇ ਸ਼ੁਰੂ ਹੋ ਜਾਣਗੇ ਅਤੇ ਤੁਸੀਂ ਆਪਣੀ ਕੋਚਿੰਗ ਬਹੁਤ ਵਧੀਆ ਤਰੀਕੇ ਨਾਲ ਕਰ ਸਕੋਗੇ। ਜੋ ਬੱਚਾ ਬੇਟਾ ਔਨਲਾਈਨ ਕੋਚਿੰਗ ਲੈਣਾ ਚਾਹੁੰਦਾ ਹੈ, ਉਹ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨੰਬਰ ਨਾਲ ਸੰਪਰਕ ਕਰੇ। ਜੋ ਬੱਚਾ ਸਾਡੇ ਫ੍ਰੀ WhatsApp group ਨਾਲ ਜੁੜਨਾ ਚਾਹੁੰਦਾ ਹੈ, ਉਸ ਦਾ ਲਿੰਕ ਹੈ ਜਿਹੜਾ ਸਭ ਆਪਣੇ ਕੋਲ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਅਵੇਲੇਬਲ ਹੈ। ਤੁਸੀਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਜਾ ਕੇ ਔਨਲਾਈਨ ਲਿੰਕ ਦੇ ਉੱਪਰ ਜਾ ਕੇ ਤੁਸੀਂ ਜੁੜ ਸਕਦੇ ਹੋ ਸਾਡੇ ਫ੍ਰੀ WhatsApp group ਦੇ ਨਾਲ। ਅਤੇ ਬੇਟਾ, ਅਸੀਂ ਅੱਜ ਦੀ ਕਲਾਸ ਦੀ ਸ਼ੁਰੂਆਤ ਕਰਨ ਲੱਗੇ ਹਾਂ ਕਿ ਜਿਹੜੇ ਕਿ ਇੰਪੋਰਟੈਂਟ ਐਮ ਸੀ ਕਿਊ ਪੰਜਾਬੀ ਦੇ ਵਿੱਚ ਵੀ ਪੁੱਛੇ ਜਾਣਗੇ। ਪੰਜਾਬ ਦੀ ਕੁੱਲ ਆਬਾਦੀ ਕਿੰਨੀ ਹੈ ਬੇਟਾ? ਇਹ ਦੋ ਹਜ਼ਾਰ ਗਿਆਰਾਂ ਦੇ ਸੈਂਸਸ ਜਾਂ ਅਪਡੇਟ ਦੇ ਮੁਤਾਬਕ ਬੇਟਾ ਆਪਣੇ ਕੋਲ ਪੰਜਾਬ ਦੀ ਕੁੱਲ ਆਬਾਦੀ ਤਿੰਨ ਪੁਆਇੰਟ ਅਠਾਰਾਂ ਕਰੋੜ ਹੈਗੀ ਹੈ ਬੇਟਾ। ਯਾਦ ਰੱਖਣਾ ਹੈਗਾ, ਤਿੰਨ ਪੁਆਇੰਟ ਅਠਾਰਾਂ ਕਰੋੜ ਪੰਜਾਬ ਦੀ ਕੁੱਲ ਆਬਾਦੀ ਹੈ। ਪੰਜਾਬ ਦੇ ਵਿੱਚ ਕੁੱਲ ਜ਼ਿਲ੍ਹੇ ਬੇਟਾ ਤੇਈ ਨੇ। ਸਭ ਤੋਂ ਨਵਾਂ ਬਣਿਆ ਜ਼ਿਲ੍ਹਾ ਬੇਟਾ ਮਲੇਰਕੋਟਲਾ ਹੈਗਾ, ਯਾਦ ਰੱਖਣਾ ਹੈਗਾ। ਕੁੱਲ ਕਿੰਨੇ ਪਿੰਡ ਨੇ ਬੇਟਾ? ਬਾਰਾਂ ਹਜ਼ਾਰ ਛੇ ਸੌ ਤਿਹੱਤਰ ਪਿੰਡ ਨੇ। ਪੰਜਾਬ ਦਾ ਕੁੱਲ ਖੇਤਰਫਲ ਪੰਜਾਹ ਹਜ਼ਾਰ ਤਿੰਨ ਸੌ ਬਾਹਠ ਸਕੁਏਅਰ ਕਿਲੋਮੀਟਰ ਹੈਗਾ ਬੇਟਾ, ਸਕੁਏਅਰ ਕਿਲੋਮੀਟਰ। ਬੇਟਾ, ਇੰਪੋਰਟੈਂਟ ਕੁਐਸਚਨ ਹੈ ਇਹ, ਪੇਪਰ ਦੇ ਵਿੱਚ ਅਕਸਰ ਪੁੱਛਿਆ ਜਾਂਦਾ ਹੈਗਾ। ਪੰਜਾਬ ਦਾ ਕੁੱਲ ਖੇਤਰਫਲ ਕਿੰਨਾ ਹੈਗਾ? ਪੰਜਾਹ ਹਜ਼ਾਰ ਤਿੰਨ ਸੌ ਬਾਹਠ ਸਕੁਏਅਰ ਕਿਲੋਮੀਟਰ। ਕੁੱਲ ਤਹਿਸੀਲਾਂ ਬੇਟਾ ਸਤਾਨਵੇਂ ਨੇ ਅਤੇ ਕੁ ਕੁੱਲ ਸਬ ਤਹਿਸੀਲਾਂ ਬੇਟਾ ਇਕਿਆਸੀ ਨੇ। ਬੇਟਾ, ਯਾਦ ਰੱਖਣਾ, ਸਤਾਨਵੇਂ ਤਹਿਸੀਲਾਂ ਨੇ, ਸਬ ਤਹਿਸੀਲਾਂ ਇਕਿਆਸੀ ਨੇ। ਵੰਡ ਤੋਂ ਪਹਿਲਾਂ ਪੰਜਾਬ ਦੀ ਰਾਜਧਾਨੀ ਲਾਹੌਰ ਸੀ ਬੇਟਾ। ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦੀ ਗੱਲ ਕਰ ਰਹੇ ਨੇਗੇ। ਪੰਜਾਬ ਦੀ ਰਾਜਧਾਨੀ ਲਾਹੌਰ ਸੀ ਅਤੇ ਵੰਡ ਤੋਂ ਬਾਅਦ ਬੇਟਾ ਪੰਜਾਬ ਦੀ ਰਾਜਧਾਨੀ ਸ਼ਿਮਲੇ ਅਤੇ ਜਲੰਧਰ ਵੀ ਰਹੀ ਹੈ, ਸ਼ਿਮਲਾ ਅਤੇ ਜਲੰਧਰ ਵੀ ਰਹੀ ਹੈ। ਅਤੇ ਉੱਨੀ ਸੌ ਤਰਵੰਜਾ ਤੋਂ ਲੈ ਕੇ ਹੁਣ ਤੱਕ ਪੰਜਾਬ ਦੀ ਰਾਜਧਾਨੀ ਹੈ ਜਿਹੜੀ ਉਹ ਚੰਡੀਗੜ੍ਹ ਹੈ ਬੇਟਾ। ਉੱਨੀ ਸੌ ਤਰਵੰਜਾ ਤੋਂ ਲੈ ਕੇ ਇੱਕ ਨਵੰਬਰ ਉੱਨੀ ਸੌ ਛਿਆਹਠ ਦੇ ਵਿੱਚ ਪੰਜਾਬ ਨੂੰ ਹਰਿਆਣੇ ਤੋਂ ਵੱਖ ਕਰ ਦਿੱਤਾ ਗਿਆ ਸੀਗਾ ਬੇਟਾ ਅਤੇ ਅਲੱਗ ਜ਼ਿਲ੍ਹਾ ਪੰਜਾਬ ਬਣ ਗਿਆ ਸੀ। ਇਸ ਕਰਕੇ ਅਸੀਂ ਇੱਕ ਨਵੰਬਰ ਨੂੰ ਪੰਜਾਬ ਦਿਵਸ ਮਨਾਉਂਦੇ ਹਾਂ, ਜੋ ਕਿ ਕੱਲ੍ਹ ਇੱਕ ਨਵੰਬਰ ਨੂੰ ਕ੍ਰੋਸ ਕਰਕੇ ਗਿਆ ਹੈਗਾ। ਅਤੇ ਦਸਵਾਂ ਕੁਐਸਚਨ ਦੇਖੋ, ਸਭ ਤੋਂ ਜ਼ਿਆਦਾ ਪੜ੍ਹਿਆ ਲਿਖਿਆ ਜ਼ਿਲ੍ਹਾ ਬੇਟਾ ਹੁਸ਼ਿਆਰਪੁਰ ਹੈ ਅਤੇ ਸਭ ਤੋਂ ਘੱਟ ਪੜ੍ਹਿਆ ਜ਼ਿਲ੍ਹਾ ਬੇਟਾ ਮਾਨਸਾ। ਸਾਡੇ ਜ਼ਿਲ੍ਹੇ ਨੂੰ ਬੇਟਾ ਸਭ ਤੋਂ ਘੱਟ ਪੜ੍ਹਿਆ ਲਿਖਿਆ ਮੰਨਦੇ ਨੇ, ਜਦੋਂ ਕਿ ਤੁਹਾਨੂੰ ਕੋਚਿੰਗ ਦੇਣ ਵਾਲਾ ਵੀ ਜਿਹੜਾ ਵਿਅਕਤੀ ਹੈ ਉਹ ਮਾਨਸਾ ਜ਼ਿਲ੍ਹੇ ਦਾ ਹੈਗਾ। ਅਤੇ ਹੁਣ ਅਸੀਂ ਇਹ ਗੱਲ ਨਹੀਂ ਇੱਥੇ ਡਿਸ ਡਿਬੇਟ ਨਹੀਂ ਕਰਾਂਗੇ ਵੀ ਆਪਣੇ ਕੋਲ ਸਭ ਤੋਂ ਘੱਟ ਪੜ੍ਹਿਆ ਲਿਖਿਆ ਜ਼ਿਲ੍ਹਾ ਮਾਨਸਾ। ਹੁਣ ਮਾਨਸਾ ਜ਼ਿਲ੍ਹਾ ਪੜ੍ਹਾਈ ਲਿਖਾਈ ਦੇ ਵਿੱਚ ਬਹੁਤ ਅੱਗੇ ਆ ਰਿਹਾ ਹੈਗਾ, ਠੀਕ ਹੈ। ਸਭ ਤੋਂ ਜ਼ਿਆਦਾ ਪੜ੍ਹਿਆ ਲਿਖਿਆ ਜ਼ਿਲ੍ਹਾ ਹੁਸ਼ਿਆਰਪੁਰ ਅਤੇ ਸਭ ਤੋਂ ਘੱਟ ਪੜ੍ਹਿਆ ਜ਼ਿਲ੍ਹਾ ਬੇਟਾ ਮਾਨਸਾ ਹੈਗਾ। ਇਹ ਆਬਾਦੀ ਦੇ ਅਕੋਰਡਿੰਗ ਬੇਟਾ ਕਾਊਂਟ ਕੀਤਾ ਜਾਂਦਾ ਹੈਗਾ। ਸਭ ਤੋਂ ਵੱਡਾ ਪਿੰਡ ਬੇਟਾ ਮਹਿਰਾਜ, ਜੋ ਕਿ ਬਠਿੰਡੇ ਜ਼ਿਲ੍ਹੇ ਦੇ ਵਿੱਚ ਹੈ ਬੇਟਾ, ਯਾਦ ਰੱਖਣਾ ਹੈਗਾ। ਸਭ ਤੋਂ ਛੋਟਾ ਪਿੰਡ ਬੇਟਾ ਨਾਨੋਕੀ, ਜੋ ਕਿ ਪਟਿਆਲੇ ਜ਼ਿਲ੍ਹੇ ਦੇ ਵਿੱਚ ਹੈ ਬੇਟਾ। ਇਹ ਚੀਜ਼ਾਂ ਤੁਹਾਨੂੰ ਬਹੁਤ ਇੰਪੋਰਟੈਂਟ ਹੈ, ਪੇਪਰ ਦੇ ਵਿੱਚ ਅਕਸਰ ਪੁੱਛੀਆਂ ਜਾਂਦੀਆਂ ਹੈਗੀਆਂ। ਨੈਕਸਟ, ਤੇਰਾਂ ਤੋਂ ਬਾਅਦ ਬੇਟਾ ਅਸੀਂ ਚੌਦਾਂ ਨੰਬਰ ਕੁਐਸਚਨ ਤੇ ਚੱਲਦੇ ਆਂਗੇ। ਚੌਦਾਂ ਨੰਬਰ ਕੁਐਸਚਨ ਬੇਟਾ ਆਪਣੇ ਕੋਲ ਕੀ ਕਹਿ ਰਿਹਾ ਹੈਗਾ? ਸਭ ਤੋਂ ਵੱਧ ਆਬਾਦੀ ਵਾਲਾ ਜ਼ਿਲ੍ਹਾ ਲੁਧਿਆਣਾ ਹੈ। ਬੇਟਾ, ਆਬਾਦੀ ਦੇ ਮੁਤਾਬਕ ਵੀ ਲੁਧਿਆਣਾ ਤੇ ਖੇਤਰਫਲ ਦੇ ਅਕੋਰਡਿੰਗ ਵੀ ਬੇਟਾ ਸਭ ਤੋਂ ਵੱਡਾ ਜ਼ਿਲ੍ਹਾ ਲੁਧਿਆਣਾ ਹੀ ਹੈ। ਬੇਟਾ, ਸਭ ਤੋਂ ਘੱਟ ਆਬਾਦੀ ਵਾਲਾ ਜ਼ਿਲ੍ਹਾ ਬਰਨਾਲਾ ਹੈਗਾ, ਯਾਦ ਰੱਖਣਾ ਹੈਗਾ। ਰਾਵੀ ਤੇ ਬਿਆਸ ਦੇ ਦਰਿਆ ਦੇ ਵਿਚਕਾਰਲਾ ਏਰੀਆ ਮਾਝਾ ਅਖਵਾਉਂਦਾ ਬੇਟਾ, ਤੇ ਇੱਥੇ ਮਾਝੀ ਬੋਲੀ ਜਾਂਦੀ ਹੈ। ਇਹਦੇ ਵਿੱਚ ਚਾਰ ਡਿਸਟ੍ਰਿਕਟ ਆ ਜਾਂਦੇ ਨੇ। ਕਿਹੜੇ ਕਿਹੜੇ ਬੇਟਾ? ਸਭ ਤੋਂ ਉੱਪਰ ਪਠਾਨਕੋਟ, ਸਭ ਤੋਂ ਉੱਪਰ ਗੁਰਦਾਸਪੁਰ, ਪਠਾਨਕੋਟ, ਤਰਨਤਾਰਨ ਤੇ ਅੰਮ੍ਰਿਤਸਰ ਸਾਹਿਬ। ਬੇਟਾ, ਬਿਆਸ ਤੇ ਸਤਲੁਜ ਦੇ ਵਿਚਕਾਰਲਾ ਏਰੀਆ ਦੁਆਬਾ ਅਖਵਾਉਂਦਾ ਬੇਟਾ। ਇਹਦੇ ਵਿੱਚ ਕਪੂਰਥਲਾ, ਜਲੰਧਰ, ਨਵਾਂ ਸ਼ਹਿਰ ਤੇ ਬੇਟਾ ਚਾਰ ਜ਼ਿਲ੍ਹੇ ਦੇ ਵਿੱਚ ਆ ਜਾਂਦੇ ਨੇਗੇ ਬੱਚੇ, ਯਾਦ ਰੱਖਣਾ ਹੈਗਾ। ਸਤਲੁਜ ਤੋਂ ਹੇਠਾਂ ਵਾਲਾ ਹਿੱਸਾ ਬੇਟਾ ਮਾਲਵਾ ਹੈ, ਜਿਹਦੇ ਵਿੱਚ ਮਲਵਈ ਬੋਲੀ ਜਾਂਦੀ ਹੈ ਤੇ ਇਹਦੇ ਵਿੱਚ ਆਪਣੇ ਕੋਲ ਪੰਦਰਾਂ ਜ਼ਿਲ੍ਹੇ ਆ ਜਾਂਦੇ ਨੇ। ਤੇ ਬੇਟਾ, ਜਿਹੜਾ ਆਪਣੇ ਕੋਲ ਦੁਆਬਾ ਹੈਗਾ, ਉਹਦੇ ਵਿੱਚ ਆਪਣੇ ਕੋਲ ਚਾਰ ਜ਼ਿਲ੍ਹੇ ਕਿਹੜੇ ਕਿਹੜੇ ਸੀ? ਕਪੂਰਥਲਾ, ਜਲੰਧਰ, ਨਵਾਂ ਸ਼ਹਿਰ ਤੇ ਰੋਪੜ। ਰੋਪੜ ਜ਼ਿਲ੍ਹੇ ਦੇ ਵਿੱਚ ਬੇਟਾ, ਵੈਸੇ ਤਾਂ ਚਾਰੇ ਜ਼ਿਲ੍ਹਿਆਂ ਦੇ ਵਿੱਚ ਮਲ ਆਪਣੇ ਕੋਲ ਦੁਆਬੀ ਬੋਲੀ ਜਾਂਦੀ ਹੈ, ਪਰ ਇਕੱਲਾ ਰੋਪੜ ਜ਼ਿਲ੍ਹਾ ਇੱਦਾਂ ਦਾ ਜਿਹਦੇ ਵਿੱਚ ਪੁਆਧੀ ਬੋਲੀ ਜਾਂਦੀ ਹੈ ਬੇਟਾ, ਯਾਦ ਰੱਖਣਾ। ਸਤਲੁਜ ਤੋਂ ਹੇਠਾਂ ਵਾਲੇ ਹਿੱਸੇ ਨੂੰ ਮਾਲਵਾ ਕਿਹਾ ਜਾਂਦਾ। ਮਾਲਵਾ ਦੇ ਵਿੱਚ ਬੇਟਾ ਸਾਨੂੰ ਪਤਾ ਹੈਗਾ ਮਲਵਈ ਬੋਲੀ ਜਾਂਦੀ ਹੈ ਤੇ ਪੰਦਰਾਂ ਜ਼ਿਲ੍ਹੇ ਜਿਹੜੇ ਮਾਲਵਾ ਖੇਤਰ ਦੇ ਵਿੱਚ ਆਉਂਦੇ ਨੇ, ਯਾਦ ਰੱਖਣਾ। ਪੰਜਾਬ ਦੀ ਰਾਜ ਭਾਸ਼ਾ ਬੇਟਾ ਪੰਜਾਬੀ ਹੈ। ਪੰਜਾਬ ਦਾ ਰਾਜ ਪੰਛੀ ਬਾਜ ਹੈਗਾ। ਬੇਟਾ, ਇੰਪੋਰਟੈਂਟ ਕੁਐਸਚਨ ਹੈ, ਪੇਪਰ ਦੇ ਵਿੱਚ ਅਕਸਰ ਪੁੱਛੇ ਹੋਏ ਕੁਐਸਚਨ ਹੈ ਇਹ। ਪੰਜਾਬ ਦਾ ਰਾਜ ਪੰਛੀ ਬੇਟਾ ਬਾਜ। ਬੇਟਾ, ਇਹ ਪੀ ਸੀ ਐਸ ਦੇ ਐਗਜ਼ਾਮ ਦੇ ਵਿੱਚ ਵੀ ਪੁੱਛਿਆ ਹੋਇਆ ਕੁਐਸਚਨ ਹੈ। ਬੇਟਾ, ਪੰਜਾਬ ਦੀ ਖੇਡ ਕਬੱਡੀ ਹੈ, ਰਾਜ ਖੇਡ ਬੇਟਾ ਕਬੱਡੀ ਹੈ। ਪੰਜਾਬ ਦੀ ਰਾਜ ਜਾਨਵਰ ਬੇਟਾ ਕਾਲਾ ਹਿਰਨ ਹੈ। ਬੇਟਾ, ਬਹੁਤ ਇੰਪੋਰਟੈਂਟ ਕੁਐਸਚਨ ਹੈ। ਤੇ ਬੇਟਾ, ਅੱਗੇ ਆਪਣੇ ਕੋਲ ਤੇਈ ਨੰਬਰ, ਪੰਜਾਬ ਦਾ ਰਾਜ ਦਰਖਤ ਟਾਹਲੀ ਹੈ। ਤੇ ਚੌਵੀ ਚੌਵੀ ਨੰਬਰ, ਪਾਕਿਸਤਾਨ ਨਾਲ ਲਾ ਪੰਜਾਬ ਦੇ ਲੱਗਦੇ ਜ਼ਿਲ੍ਹੇ ਹਨ ਬੇਟਾ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ ਤੇ ਫਾਜ਼ਿਲਕਾ। ਬੇਟਾ, ਇਹ ਛੇ ਜ਼ਿਲ੍ਹੇ ਨੇ ਜਿਹੜੇ ਕਿ ਪਾਕਿਸਤਾਨ ਨਾਲ ਲੱਗਦੇ ਨੇ ਪੰਜਾਬ ਦੇ। ਬੇਟਾ, ਯਾਦ ਰੱਖਣਾ, ਪੰਜਾਬ ਦੀ ਹੱਦ ਹੈ ਜਿਹੜੀ ਉਹ ਇੱਕ ਪਾਸਿਓਂ ਤਾਂ ਪਾਕਿਸਤਾਨ ਨਾਲ, ਛੇ ਜ਼ਿਲ੍ਹੇ ਜਿਹੜੇ ਪਾਕਿਸਤਾਨ ਨਾਲ ਲੱਗਦੇ ਨੇ ਤੇ ਇੱਕ ਜ਼ਿਲ੍ਹਾ ਬੇਟਾ ਜਿਹੜਾ ਸਭ ਤੋਂ ਉੱਪਰ ਪਠਾਨਕੋਟ ਦੀ ਗੱਲ, ਗੁਰਦਾਸਪੁਰ ਦੀ ਗੱਲ ਕਰੀਏ, ਗੁਰਦਾਸਪੁਰ ਤੋਂ ਬਾਅਦ ਬੇਟਾ ਆਪਣੇ ਕੋਲ ਇਹ ਪਠਾਨਕੋਟ। ਪਠਾਨਕੋਟ ਬੇਟਾ ਜਿਹੜਾ ਜ਼ਿਲ੍ਹਾ ਹੈਗਾ ਉਹ ਆਪਣੇ ਕੋਲ ਜੰਮੂ ਐਂਡ ਕਸ਼ਮੀਰ ਨਾਲ ਲੱਗਦਾ ਹੈ। ਇੱਕ ਪਾਸਿਓਂ ਬੇਟਾ ਇਹ ਹਿਮਾਚਲ ਪ੍ਰਦੇਸ਼ ਨਾਲ, ਇੱਕ ਪਾਸਿਓਂ ਹਰਿਆਣੇ ਨਾਲ ਬੇਟਾ, ਇੱਕ ਪਾਸਿਓਂ ਇਹ ਰਾਜਸਥਾਨ ਨਾਲ ਬੇਟਾ ਲੱਗਦਾ ਹੈਗਾ। ਇਹ ਚੀਜ਼ਾਂ ਤੁਸੀਂ ਯਾਦ ਰੱਖਣੀਆਂ, ਇੰਪੋਰਟੈਂਟ ਕੁਐਸਚਨ ਹੁੰਦੇ ਨੇ, ਪੇਪਰ ਦੇ ਵਿੱਚ ਪੁੱਛੇ ਜਾ ਜਾ ਸਕਦੇ ਨੇ। ਪੰਜਾਬ ਦੀ ਹੱਦ ਬੇਟਾ ਚਾਰ ਸਟੇਟਾਂ ਨਾਲ ਤੇ ਇੱਕ ਕੰਟਰੀ ਨਾਲ ਲੱਗਦੀ ਹੈ। ਚਾਰ ਸਟੇਟਾਂ ਕਿਹੜੀਆਂ ਕਿਹੜੀਆਂ? ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼, ਹਰਿਆਣਾ ਤੇ ਰਾਜਸਥਾਨ। ਚਾਰ ਤਾਂ ਸਟੇਟਾਂ ਨਾਲ ਲੱਗਦੀ ਹੈ ਤੇ ਇੱਕ ਆਪਣੇ ਕੋਲ ਕੰਟਰੀ ਪਾਕਿਸਤਾਨ ਨਾਲ ਲੱਗਦੀ ਹੈ। ਤੇ ਪਾਕਿਸਤਾਨ ਨਾਲ ਜਿਹੜੇ ਡਿਸਟ੍ਰਿਕਟ ਲੱਗਦੇ ਨੇ, ਉਹ ਛੇ ਲੱਗਦੇ ਨੇ ਬੇਟਾ। ਛੇ ਜ਼ਿਲ੍ਹੇ: ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ ਬੇਟਾ, ਫਿਰੋਜ਼ਪੁਰ, ਫਾਜ਼ਿਲਕਾ। ਬੇਟਾ, ਇਹ ਪੇਪਰ ਦੇ ਵਿੱਚ ਅਕਸਰ ਪੁੱਛੇ ਜਾਂਦੇ ਨੇ। ਪੰਜਾਬ ਦੇ ਪਹਿਲੇ ਮੁੱਖ ਮੰਤਰੀ ਗੋਪੀ ਚੰਦ ਭਾਰਗਵ ਕਾ ਭਾਰਗਵ ਸਨ ਬੇਟਾ, ਯਾਦ ਰੱਖਣਾ। ਆਜ਼ਾਦੀ ਤੋਂ ਬਾਅਦ, ਹਰਿਆਣਾ ਦੇ ਵੱਖ ਹੋਣ ਤੋਂ ਬਾਅਦ ਬੇਟਾ, ਜਦੋਂ ਇੱਕ ਨਵੰਬਰ ਉੱਨੀ ਸੌ ਛਿਆਹਠ ਤੋਂ ਬਾਅਦ ਪਹਿਲੇ ਮੁੱਖ ਮੰਤਰੀ ਗਿਆਨੀ ਗੁਰਮੁਖ ਸਿੰਘ ਜੀ ਬਣੇ ਬੇਟਾ, ਯਾਦ ਰੱਖਣਾ, ਹਰਿਆਣਾ ਤੋਂ ਵੱਖ ਹੋਣ ਤੋਂ ਬਾਅਦ। ਪੰਜਾਬ ਦੇ ਸਭ ਤੋਂ ਜ਼ਿਆਦਾ ਵਾਰ ਰਹੇ ਮੁੱਖ ਮੰਤਰੀ ਬੇਟਾ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਜੋ ਕਿ ਪੰਜ ਵਾਰ ਮੁੱਖ ਮੰਤਰੀ ਬਣੇ। ਪੰਜਾਬ ਵਿੱਚ ਰਾਸ਼ਟਰਪਤੀ ਰਾਜ ਬੇਟਾ ਪੰਜ ਵਾਰ ਲੱਗਾ ਹੈਗਾ, ਯਾਦ ਰੱਖਣਾ ਹੈਗਾ। ਪੰਜਾਬ ਵਿੱਚ ਕੁੱਲ ਯੂਨੀਵਰਸਿਟੀਆਂ ਚੌਂਤੀ ਨੇ, ਸਰਕਾਰੀ ਯੂਨੀਵਰਸਿਟੀਆਂ ਬੇਟਾ ਤੇਰ੍ਹਾਂ ਨੇ ਤੇ ਯਾਦ ਰੱਖਣਾ ਹੈਗਾ। ਤੇ ਆਪਣੇ ਕੋਲ ਖੁਸ਼ਹਾਲੀ ਪੱਖੋਂ ਪੰਜਾਬ ਦਾ ਨੰਬਰ ਦੂਸਰਾ ਹੈਗਾ ਤੇ ਆਰਥਿਕ ਪੱਖੋਂ ਚੌਦ੍ਹਵਾਂ ਨੰਬਰ ਹੈ। ਸਿਹਤ ਪੱਖੋਂ ਬੇਟਾ ਅੱਠਵੇਂ ਸਥਾਨ 'ਤੇ ਹੈ ਪੰਜਾਬ। ਖੇਤੀਬਾੜੀ ਪੱਖੋਂ ਬੇਟਾ ਪਹਿਲੇ ਸਥਾਨ 'ਤੇ ਹੈ। ਭਾਰਤੀ ਫੌਜ ਵਿੱਚ ਭਾਰਤ ਪੱਖੋਂ ਵੀ ਪਹਿਲ ਪਹਿਲੇ ਸਥਾਨ 'ਤੇ ਹੈ। ਭਾਰਤੀ ਫੌਜ ਵਿੱਚ ਸਭ ਤੋਂ ਵੱਡੀ ਅਤੇ ਬਹਾਦਰ ਰੈਜੀਮੈਂਟ ਸਿੱਖ ਰੈਜੀਮੈਂਟ ਹੈ ਬੇਟਾ। ਤੇ ਆਪਣੇ ਕੋਲ ਦਿੱਲੀ ਉੱਤੇ ਝੰਡਾ ਲਹਿਰਾਉਣ ਵਾਲਾ ਪਹਿਲਾ ਸਿੱਖ ਬਾਬਾ ਬਗੋ ਬਘੇਲ ਸਿੰਘ ਜੀ ਸੀਗੇ ਬੇਟਾ, ਯਾਦ ਰੱਖਣਾ। ਇਹ ਛੱਤੀ ਦੇ ਛੱਤੀ ਕੁਐਸਚਨ ਇੰਨੇ ਕੁ ਇੰਪੋਰਟੈਂਟ ਜੋ ਮੈਂ ਤੁਹਾਨੂੰ ਕਰਵਾਏ ਨੇਗੇ, ਇਹ ਅਕਸਰ ਪਿ ਪੰਜਾਬ ਦੇ ਪੰਜਾਬੀ ਦੇ ਪੇਪਰ ਦੇ ਵਿੱਚ ਵੀ ਪੁੱਛੇ ਜਾਂਦੇ ਨੇ, ਪੰਜਾਬ ਜੀ ਕੇ ਦੇ ਤੌਰ 'ਤੇ ਵੀ ਪੁੱਛੇ ਜਾਂਦੇ ਨੇ ਬੇਟਾ। ਇਹ ਅਸੀਂ ਪੰਜਾਬ ਬਾਰੇ ਆਓ ਜਾਣੀਏ ਪੰਜਾਬ ਬਾਰੇ ਬੇਟਾ ਇਹ ਥੋੜ੍ਹੀ ਜਾਣਕਾਰੀ ਦਿੱਤੀ ਸੀ। ਇੱਕ ਛੋਟੀ ਜਿਹੀ ਬੇਟਾ ਆਪਣੇ ਕੋਲ ਪੰਜਾਬ ਦੇ ਉੱਪਰ ਬੇਟਾ ਪੋਇਮ ਬਣੀ ਹੋਈ ਹੈਗੀ, ਤੁਸੀਂ ਦੇਖੋ। ਇਹ ਧਰਤੀ ਪੰਜ ਦਰਿਆਵਾਂ ਦੀ, ਗਿੱਧੇ ਭੰਗੜੇ ਤੇ ਚਾਵਾਂ ਦੀ, ਇਹ ਖਿੜਿਆ ਫੁੱਲ ਗੁਲਾਬ ਵੈਲੀਓ, ਇਹ ਮੇਰਾ ਪੰਜਾਬ ਵੈਲੀਓ। ਇਹਦੀ ਮਿੱਟੀ ਦੀ ਮਹਿਕ ਨਿਆਰੀ ਹੈ, ਇਹਦੀ ਹਰਿਆਲੀ ਬੜੀ ਪਿਆਰੀ ਹੈ, ਇਹਦੇ ਕਣ ਕਣ ਵਿੱਚ ਰਬਾਬ ਵੈਲੀਓ, ਇਹ ਮੇਰਾ ਪੰਜਾਬ ਵੈਲੀਓ। ਇਹਦੇ ਗੱਭਰੂ ਮਸਤ ਰੰਗੀਲੇ ਨੇ, ਮੁਟਿਆਰਾਂ ਦੇ ਨੈਣ ਨਸ਼ੀਲੇ ਨੇ, ਜਿਨ੍ਹਾਂ ਦਾ ਡੁੱਲ ਡੁੱਲ ਪਵੇ ਸ਼ਬਾਬ ਵੈਲੀਓ, ਇਹ ਮੇਰਾ ਪੰਜਾਬ ਵੈਲੀਓ। ਬੇਟਾ, ਇਹ ਆਪਣੇ ਕੋਲ ਇਹ ਵਧੀਆ ਇੱਕ ਪੋਇਮ ਸੀਗੀ। ਅਤੇ ਅੱਗੇ ਆਪਾਂ, ਇਹਦੀ ਬੋਲੀ ਸ਼ਹਿਦ ਤੋਂ ਮਿੱਠੀ ਹੈ, ਮੇਲਿਆਂ ਦੀ ਰੌਣਕ ਅਨਿੱਠੀ ਹੈ, ਇਹ ਮਮਤਾ ਦਾ ਚਨਾਬ ਵੈਲੀਓ, ਇਹ ਮੇਰਾ ਪੰਜਾਬ ਵੈਲੀਓ। ਇੱਥੇ ਪੂਜਾ ਗੁਰੂਆਂ ਪੀਰਾਂ ਦੀ, ਪੋਮਾ ਭਗਤ ਸਰਾਬੇ ਵੀਰਾਂ ਦੀ, ਬੇਟਾ ਆਪਣੇ ਇਹ ਦੁਆਬਾ ਦੁਨੀਆ ਦਾ ਨਵਾਬ ਵੈਲੀਓ, ਇਹ ਮੇਰਾ ਪੰਜਾਬ ਵੈਲੀਓ। ਬੇਟਾ, ਇਹ ਤੁਹਾਡੀ ਪੋਇਮ ਸੀ ਬੇਟਾ। ਇਹਦੇ ਵਿੱਚੋਂ ਦੇਖੋ ਕਿੰਨੇ ਸ਼ਬਦ ਅਸੀਂ ਨਵੇਂ ਵੀ ਬੇਟਾ ਦੇਖੇ, ਜਿਵੇਂ ਸ਼ਬਾਬ ਹੋ ਗਿਆ, ਰਬਾਬ ਹੋ ਗਿਆ, ਸ਼ਬਾਬ ਹੋ ਗਿਆ ਬੇਟਾ, ਅਤੇ ਇੱਥੇ ਆਪਣੇ ਕੋਲ ਪੋਮਾ ਹੋ ਗਿਆ ਬੇਟਾ, ਠੀਕ ਹੈ। ਇਸ ਚੀਜ਼ਾਂ ਨੂੰ ਤੁਸੀਂ ਨਾਲ ਨਾਲ ਬੇਟਾ ਕਰਦੇ ਜਾਇਆ ਕਰੋ, ਥੋੜ੍ਹੀਆਂ ਛੋਟੀਆਂ ਛੋਟੀਆਂ ਚੀਜ਼ਾਂ ਦੇਖਦੇ ਜਾਇਆ ਕਰੋ। ਹੁਣ ਬੇਟਾ ਅਗਲਾ ਟੋਪਿਕ ਸਾਡੇ ਕੋਲੋਂ।
ਕਾਲੀ ਖੰਘ ਦੇ ਉੱਪਰ ਹੈ ਬੇਟਾ, ਇੰਪੋਰਟੈਂਟ ਟੌਪਿਕ ਹੈ ਕਾਲੀ ਖੰਘ ਦੇ ਉੱਪਰ। ਇਹਦੇ ਉੱਪਰ ਵੀ ਬੇਟਾ ਤੁਹਾਨੂੰ ਪੇਪਰ ਦੇ ਵਿੱਚ ਕੁਐਸਚਨ ਪੁੱਛੇ ਜਾਂਦੇ ਨੇਗੇ। ਪੀਜੀਆਈ ਦੇ ਇੱਕ ਡਾਕਟਰ ਬੇਟਾ, ਡਾਕਟਰ ਵਿਕਾਸ ਗੌਤਮ ਜੀ ਨੇਗੇ। ਇਹਨਾਂ ਨੇ ਕਾਲੀ ਖੰਘ ਦੇ ਇੱਕ, ਵੈਸੇ ਤਾਂ ਸਾਨੂੰ ਪਰਟਿਊਸਿਸ, ਜਿਹਨੂੰ ਕਾਲੀ ਖਾਂਸੀ ਬੋਲਦੇ ਆ, ਕਾਲੀ ਖੰਘ ਬੋਲਦੇ ਆ, ਇਹਦੀ ਨਕ ਇਹਦਾ ਜਿਹੜਾ ਬੈਕਟੀਰੀਆ ਹੁੰਦਾ ਹੈਗਾ, ਉਹ ਬੈਕਟੀਰੀਆ ਦੀ ਨਕਲ ਕਰਨ ਵਾਲਾ ਇੱਕ ਬੈਕਟੀਰੀਆ ਦੀ ਖੋਜ ਕੀਤੀ ਹੈ ਬੇਟਾ। ਉਸੇ ਬੈਕਟੀਰੀਆ ਦੀ ਨਕਲ ਕਰਕੇ ਇੱਕ ਨਵਾਂ ਬੈਕਟੀਰੀਆ ਪੈਦਾ ਹੋਇਆ ਹੈਗਾ, ਜਿਹਦੀ ਖੋਜ ਕੀਤੀ ਹੈ ਡਾਕਟਰ ਵਿਕਾਸ ਗੌਤਮ, ਜੋ ਕਿ ਪੀਜੀਆਈ ਦੇ ਵਿੱਚ ਨੇ। ਨਵਾਂ ਬੈਕਟੀਰੀਆ ਕਾਹਦਾ? ਪਰਟਿਊਸਿਸ, ਕਾਲੀ ਖੰਘ ਦਾ। ਬੇਟਾ, ਇਹ ਚੀਜ਼ ਨੂੰ ਯਾਦ ਰੱਖਣਾ ਹੈਗਾ, ਪਰਟਿਊਸਿਸ, ਕਾਲੀ ਖੰਘ। ਇਹਦੇ ਲਈ ਅਸੀਂ ਜਿਹੜੀ ਵੈਕਸੀਨ ਡੀਪੀਟੀ ਦਾ ਟੀਕਾ ਲਗਾਉਂਦੇ ਹਾਂ ਬੇਟਾ, ਇਹ ਯਾਦ ਰੱਖਣਾ ਹੈਗਾ, ਡੀਪੀਟੀ ਦਾ ਪੀ ਤੇ ਪਰਟਿਊਸਿਸ, ਕਾਲੀ ਖੰਘ। ਬੇਟਾ, ਤੁਹਾਨੂੰ ਪੇਪਰ ਦੇ ਵਿੱਚ, ਕਿਸੇ ਵੀ ਪੇਪਰ ਦੇ ਵਿੱਚ, ਪੈਰਾ ਮੈਡੀਕਲ ਐਗਜ਼ਾਮ ਦੇ ਕਿਸੇ ਵੀ ਪੇਪਰ ਦੇ ਵਿੱਚ ਪਰਟਿਊਸਿਸ ਜਾਂ ਕਾਲੀ ਖੰਘ ਦੇ ਉੱਪਰ ਕੁਐਸਚਨ ਆ ਸਕਦਾ ਵੀ ਇਹ ਕਾਲੀ ਖਾਂਸੀ ਹੈ ਜਿਹੜੀ, ਇਹ ਬੈਕਟੀਰੀਆ ਤੋਂ ਹੋਣ ਵਾਲੀ ਬਿਮਾਰੀ ਹੈ, ਯਾਨੀ ਕਿ ਜੀਵਾਣੂਆਂ ਤੋਂ ਹੋਣ ਵਾਲੀ ਬਿਮਾਰੀ ਹੈ। ਇਹ ਖੋਜ ਬੇਟਾ, ਇਸ ਖੋਜ ਦੇ ਵਿੱਚ ਬੇਟਾ ਜਿਹੜੇ ਡਾਕਟਰ ਵਿਕਾਸ ਜੀ ਨੇ ਜਿਹੜਾ ਨਵਾਂ ਬੈਕਟੀਰੀਆ ਖੋਜਿਆ ਹੈਗਾ, ਉਹ ਬੇਟਾ ਆਪਣੇ ਕੋਲ ਉਹਨੂੰ ਸਟੈਨੋ ਟਰੋਫੈਨ ਫੈਮੋਨਾਸ ਸੈਪਲੀਆ ਬੇਟਾ ਬੈਕਟੀਰੀਆ ਦਾ ਨਾਮ। ਬੇਟਾ, ਤੁਸੀਂ ਦੇਖ ਸਕਦੇ ਹੋਗੇ, ਬੈਕਟੀਰੀਆ ਦਾ ਨਾਮ ਦਿੱਤਾ ਹੋਏਗਾ ਸਟੈਨੋਟ੍ਰੋਫੈਮੋਨਾਸ ਸੈਪਲੀਆ। ਬੇਟਾ, ਇਹ ਬੇਟਾ ਖੋਜ ਕੀਤੀ ਹੈਗੀ ਤੇ ਬੇਟਾ ਇਹ ਸੈਪਿਸ ਸੈਪਸਿਸ ਲਈ ਜ਼ਿੰਮੇਵਾਰ ਇੱਕ ਨਵਾਂ ਬੈਕਟੀਰੀਆ ਜੋ ਉੱਭਰ ਰਹੀ ਛੂਤ ਦੀ ਬਿਮਾਰੀ। ਹੁਣ ਪਰਟਿਊਸਿਸ, ਕਾਲੀ ਖੰਘ ਕੀ ਹੈ ਬੇਟਾ? ਛੂਤ ਦੀ ਬਿਮਾਰੀ ਹੈ, ਇਹ ਵੀ ਯਾਦ ਰੱਖਣਾ ਹੈ। ਇੱਕ ਵਿਅਕਤੀ ਤੋਂ ਇੱਕ ਹੈਲਦੀ ਪਰਸਨ ਵਿਅਕਤੀ ਤੱਕ ਪਹੁੰਚ ਜਾਂਦੀ ਹੈ ਬੇਟਾ, ਸਪਰੈਡ ਕਰਦੀ ਹੈ ਏਅਰ ਡਰੋਪਲੇਟ ਦੇ ਥਰੂ। ਬੇਟਾ, ਛੂਤ ਦੀ ਬਿਮਾਰੀ ਹੈ, ਜਿਸ ਨੂੰ ਆਮ ਤੌਰ 'ਤੇ ਕਾਲੀ ਖੰਘ ਵਜੋਂ ਜਾਣਿਆ ਜਾਂਦਾ ਹੈ। ਇੱਕ ਬਹੁਤ ਹੀ ਛੂਤ ਵਾਲੀ ਖੰਘ, ਸਾਹ ਦੀ ਬਿਮਾਰੀ ਹੈ, ਜੋ ਇਤਿਹਾਸਿਕ ਤੌਰ 'ਤੇ ਬਚਪਨ ਤੋਂ ਹੀ ਮੌਤ ਦਾ ਇੱਕ ਵੱਡਾ ਕਾਰਨ ਰਹੀ ਹੈ। ਬੇਟਾ, ਵੀਹਵੀਂ ਸਦੀ ਦੀ ਸ਼ੁਰੂਆਤ ਦੇ ਵਿੱਚ ਮੌਤ ਦਰ ਬੇਟਾ ਕਾਲੀ ਖੰਘ ਕਰਕੇ ਦਸ ਪ੍ਰਤੀਸ਼ਤ ਤੱਕ ਪਹੁੰਚ ਗਈ ਸੀ। ਏਸ਼ੀਆ ਵਿੱਚ ਕਾਲੀ ਖੰਘ ਕਰਕੇ ਭਾਰਤ ਅਤੇ ਚੀਨ ਵਿੱਚ ਮੁੱਖ ਤੌਰ 'ਤੇ ਛੋਟੇ ਬੱਚਿਆਂ ਨੂੰ ਅਤੇ ਬੱਚਿਆਂ ਨੂੰ ਬੱਚਿਆਂ ਨੂੰ ਪ੍ਰਭਾਵਿਤ ਕਰਦੀ ਹੈ। ਪੀਜੀਆਈ ਦੇ ਮੌਜੂਦਾ ਅਧਿਐਨ ਵਿੱਚ ਦੋ ਹਜ਼ਾਰ ਉੱਨੀ ਤੋਂ ਲੈ ਕੇ ਦੋ ਹਜ਼ਾਰ ਤੇਈ ਦੇ ਵਿਚਕਾਰ ਬੇਟਾ ਨੌ ਸੌ ਪੈਂਤੀ ਜਿਹੜੇ ਸ਼ੱਕੀ ਕਾਲੀ ਖੰਘ ਵਾਲੇ ਪੇਸ਼ੈਂਟ ਸੀਗੇ, ਉਹਨਾਂ ਦਾ ਵਿਸ਼ਲੇਸ਼ਣ ਕੀਤਾ ਗਿਆ ਅਤੇ ਖੋਜਕਰਤਾਵਾਂ ਨੇ ਇਹ ਪਾਇਆ ਕਿ ਸੈਂਤੀ ਪਰਸੈਂਟ ਲਾਗਾਂ ਦੇ ਵਿੱਚ ਬੋਰਡੀਟੇਲਾ ਹੋਲਮੈਸੀ, ਬੇਟਾ ਤੁਹਾਨੂੰ ਦੱਸਿਆ ਸੀ ਨਾ, ਆਪਣੇ ਕੋਲ ਕਾਲੀ ਖੰਘ ਦਾ ਜਿਹੜਾ ਬੈਕਟੀਰੀਆ ਹੈਗਾ, ਉਹ ਬੋਰਡੀਟੇਲਾ ਹੋਲਮੈਸੀ ਕਾਰਨ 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 ਬਣਿਆ, ਜੋ ਕਿ ਬੇਟਾ ਬੋਰਡੀਟੇਲਾ ਕਾਲੀ ਖੰਘ ਤੋਂ ਹੋਣ ਵਾਲੀ ਰਵਾਇਤੀ ਲਾਗਾਂ ਦੀ ਗਿਣਤੀ ਤੋਂ ਜ਼ਿਆਦਾ ਸਨ। ਬੇਟਾ, ਸਭ ਤੋਂ ਮਹੱਤਵਪੂਰਨ ਵਾਧਾ ਦੋ ਹਜ਼ਾਰ ਤੇਈ ਦੇ ਵਿੱਚ ਦਰਜ ਕੀਤਾ ਗਿਆ। ਇੱਥੇ ਮੁੱਖ ਤੌਰ 'ਤੇ ਉੱਤਰੀ ਭਾਰਤ ਵਿੱਚ ਪੰਜ ਤੋਂ ਦਸ ਸਾਲ ਦੀ ਉਮਰ ਦੇ ਬੱਚਿਆਂ ਵਿੱਚ ਦੇਖਿਆ ਗਿਆ ਕਿ ਇਸ ਲੰਮੇ ਸਮੇਂ ਦੀ ਖੋਜ ਪਹਿਲ ਕਦਮੀ ਦੀ ਅਗਵਾਈ ਪੀਜੀਆਈ ਦੇ ਡਾਕਟਰ ਵਿਕਾਸ ਗੌਤਮ ਨੇ ਦੀ ਪ੍ਰਯੋਗਸ਼ਾਲਾ ਦੁਆਰਾ ਬੇਟਾ ਡਾਕਟਰ ਪ੍ਰਭੂ ਦੇ ਪਾਟਿਲ ਨੇ ਸਹਿਯੋਗ ਨਾਲ ਕੀਤੀ। ਬੇਟਾ, ਇਹ ਖੋਜਾਂ ਵਿੱਚ ਭਾਰਤ ਵਿੱਚ ਉੱਭਰ ਰਹੇ ਰੋਗਾਣੂਆਂ ਦੀ ਪਹਿਚਾਣ, ਰੋਗਾਣੂ ਬੇਟਾ ਜੋ ਬਿਮਾਰੀਆਂ ਦਾ ਕਾਰਨ ਬਣਦੇ ਨੇ, ਯਾਨੀ ਕਿ ਪੈਥੋਜਨ ਨੂੰ ਬੇਟਾ ਰੋਗਾਣੂ ਬੋਲਦੇ ਹਾਂ, ਪਛਾਣ ਕਾਰਨ ਛੂਤ ਰੋਗ ਨਿਗਰਾਨੀ ਨੂੰ ਮਜ਼ਬੂਤ ਕਰਨ ਲਈ ਪੀਜੀਆਈ ਐਮ ਈ ਆਰ ਦੀ ਮਹੱਤਵਪੂਰਨ ਭੂਮਿਕਾ ਨੂੰ ਹੋਰ ਮਜ਼ਬੂਤ ਕਰਦੀਆਂ ਨੇ। ਬੇਟਾ, ਇਸ ਤਰ੍ਹਾਂ ਦੀਆਂ ਜੇਕਰ ਖੋਜਾਂ ਹੁੰਦੀਆਂ ਰਹਿੰਦੀਆਂ ਨੇ ਤਾਂ ਉਹਦੇ ਨਾਲ ਬੇਟਾ ਆਪਣਾ ਜਿਹੜਾ ਸਿਹਤ ਦਾ ਢਾਂਚਾ ਹੈ ਉਹ ਹੋਰ ਮਜ਼ਬੂਤ ਹੁੰਦਾ ਜਾਂਦਾ ਹੈਗਾ। ਅਤੇ ਇਸ ਕਰਕੇ ਬੇਟਾ ਜੋ ਵੀ ਬੱਚੇ M P H W female ਦੇ ਨੇ ਜਾਂ ਆਪਣੇ ਕੋਲ M P H W male ਦੇ ਨੇ, ਉਹਨਾਂ ਨੂੰ ਵੀ ਇਹੋ ਜਿਹੀਆਂ ਖੋਜਾਂ ਦੇ ਵਿੱਚ ਹਿੱਸਾ ਲੈਣਾ ਚਾਹੀਦਾ ਹੈਗਾ। ਜੇਕਰ ਤੁਸੀਂ ਅਜਿਹੇ ਪ੍ਰੋਗਰਾਮਾਂ ਦੇ ਨਾਲ ਜੁੜਨਾ ਚਾਹੁੰਦੇ ਹੋ ਤਾਂ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਬੇਟਾ, ਕਿਸੇ ਵੀ ਟਾਈਮ ਸੰਪਰਕ ਕਰ ਸਕਦੇ ਹੋ। ਚੁਰਾਨ ਆਪਣੇ ਆਪਾਂ ਨਿੱਕੇ ਨਿੱਕੇ ਜਿਹੜੇ ਪ੍ਰੋਗਰਾਮ ਹੈਗੇ, ਰਿਸਰਚ ਪ੍ਰੋਗਰਾਮ, ਉਹ ਚਲਾਉਂਦੇ ਰਹਿੰਦੇ ਹੈਗੇ ਚੁਰਾਨਵੇਂ ਛੇ ਸੌ ਉਨਾਸੀ ਤੀਹ ਉਨਾਸੀ ਛੇ ਸੌ ਅੱਸੀ ਨੰਬਰ 'ਤੇ ਬੇਟਾ ਆਪਣੇ ਕੋਲ। ਬਾਕੀ ਬੇਟਾ ਤੁਹਾਨੂੰ ਔਨਲਾਈਨ ਕੋਚਿੰਗ ਵੀ ਐਸੇ ਨੰਬਰ 'ਤੇ ਦਿੱਤੀ ਜਾਂਦੀ ਹੈ। ਅਤੇ ਜੇਕਰ ਕੋਈ ਬੱਚਾ ਔਨਲਾਈਨ ਕੋਚਿੰਗ ਲੈਣਾ ਚਾਹੁੰਦਾ ਹੈ ਏ ਐਨ ਐਮ ਦੇ ਪੇਪਰ ਦੀ, ਐਮ ਪੀ ਐਚ ਡਬਲਯੂ ਜੋ ਇੱਕ ਸੌ ਬਾਈ ਪੋਸਟਾਂ ਦਾ ਪੇਪਰ ਨੌ ਤਰੀਕ ਨੂੰ ਹੋਣ ਜਾ ਰਿਹਾ ਹੈਗਾ। ਵੈਸੇ ਘਬਰਾਉਣ ਦੀ ਕੋਈ ਲੋੜ ਨਹੀਂ, ਛੇ ਸੌ ਪਲੱਸ ਪੋਸਟਾਂ ਨਵੀਆਂ ਵੀ ਡੀ ਐਚ ਐਸ ਵੱਲੋਂ ਅਨਾਉਂਸ ਕੀਤੀਆਂ ਜਾਣਗੀਆਂ ਬਹੁਤ ਹੀ ਜਲਦ ਬੇਟਾ। ਨਵੰਬਰ ਅਤੇ ਦਸੰਬਰ ਦੇ ਵਿੱਚ ਨਵਾਂ ਨੋਟੀਫਿਕੇਸ਼ਨ ਆ ਜਾਏਗਾ। ਤੁਹਾਨੂੰ ਬਹੁਤ ਖੁਸ਼ੀ ਹੋਊਗੀ ਕਿ ਛੇ ਸੌ ਤੋਂ ਜ਼ਿਆਦਾ ਪੋਸਟਾਂ ਹੈਗੀਆਂ। ਇਸ ਕਰਕੇ ਨੌ ਤਰੀਕ ਤੋਂ ਬਾਅਦ ਆਪਣੀ ਕੋਚਿੰਗ ਨੂੰ ਠਹਿਰਾਣਾ ਨਹੀਂ, ਲਗਾਤਾਰ ਕਰਦੇ ਰਹਿਣਾ। ਜੇਕਰ ਬੇਟਾ ਹੁਣ ਜਿੰਨੀ ਤੁਹਾਨੂੰ ਫੀਸ ਜਿਹੜੀ ਆਪਾਂ ਤੁਹਾਨੂੰ ਦੱਸੀ ਹੈਗੀ, ਨੌ ਤਰੀਕ ਤੱਕ ਜੇਕਰ ਕੋਈ ਬੱਚੇ ਨੇ ਕੋਚਿੰਗ ਲੈਣੀ ਹੈ, ਜੇ ਤਾਂ ਇਕੱਲੇ ਨੋਟਸ ਲੈਣੇ ਆ ਤਾਂ ਤੁਸੀਂ ਪੰਜ ਸੌ ਰੁਪਇਆ Google Pay ਕਰ ਦੇਣਾ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨੰਬਰ 'ਤੇ ਅਤੇ ਉਹਦਾ ਸਕਰੀਨਸ਼ੋਟ ਸੈਂਡ ਕਰ ਦੇਣਾ। ਜੇਕਰ ਕੋ ਨੋਟਸਾਂ ਦੇ ਨਾਲ ਨਾਲ ਕੋਚਿੰਗ ਲੈਣੀ ਹੈ ਤਾਂ ਇੱਕ ਹਜ਼ਾਰ ਰੁਪਇਆ ਪੇ ਕਰਨਾ ਹੈਗਾ। ਇਹ ਸਿਰਫ ਅਤੇ ਸਿਰਫ ਬੇਟਾ ਨੌ ਤਰੀਕ ਤੱਕ ਦੀ ਫੀਸ ਹੈ। ਜੇਕਰ ਤੁਸੀਂ ਦੋ ਸਾਲ ਦੇ ਲਈ ਬੇਟਾ ਇੰਸਟੀਚਿਊਟ ਦੇ ਨਾਲ ਜੁੜਨਾ ਚਾਹੁੰਦੇ ਹੋ, ਦੋ ਸਾਲ ਦੀ ਫੀਸ ਹੈ ਜਿਹੜੀ ਉਹ ਉਣੰਜਾ ਸੌ ਰੁਪਇਆ। ਤੁਸੀਂ Google Pay ਕਰਨੀ ਹੈ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨੰਬਰ 'ਤੇ ਅਤੇ ਔਨਲਾਈਨ ਕੋਚਿੰਗ ਦੇ ਲਈ ਜੁੜ ਸਕਦੇ ਹੋ। Thank you so much for watching my channel Education Hub Bombay Institute Mansa ਤੇ ਪਟਿਆਲਾ।